ਆਹ ਰਿਵਾਲਵਰ ਰੱਖ ਦੇ, ਰਿਵਾਲਵਰ।
ਲਿਆਓ ਲਿਆਓ, ਹੱਥਕੜੀ ਲਾਓ ਜੀ।
ਬਾਹਰ ਤੱਕ ਜਾਓ, ਤੁਸੀਂ ਦੇ ਦਿਓ ਰੋਡ ਕਰ।
ਆਫਿਸਰਸ ਨੂੰ ਬਹਿ ਜਾਣ, ਆਰਾਮ ਨਾਲ ਅੰਦਰ ਬਹਿ ਜਾਓ, ਚੇਅਰ ਲੈ ਲਓ ਜੀ। ਮਾਣਯੋਗ Director General of Police Punjab Shri Gaurav Yadav I P S, Ranjit Singh Dhillon I P S, D I G Firozpur range ਅ, ਜੀ ਦੀ ਹਦਾਇਤਾਂ ਤੇ ਮਾਣਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ੍ਰੀ ਵਰਿੰਦਰ ਬਰਾੜ ਜੀ ਦੀ ਅਗਵਾਈ ਦੇ ਵਿੱਚ ਸਾਡੀ ਇੱਕ ਸਪੈਸ਼ਲ ਟੀਮ ਜਿਹੜੀ ਖੁਫੀਆ ਤੌਰ ਤੇ ਉਹ ਬਣਾਈ ਗਈ ਸੀਗੀ, ਜਿਹਦਾ ਟਾਰਗੇਟ ਸੀਗਾ ਜਿਹੜਾ one of the most wanted criminal ਹੈ ਅਮਨਦੀਪ ਸਿੰਘ ਸਕੋਡਾ, ਅਮਨਦੀਪ ਸਿੰਘ ਕੰਬੋਜ ਉਰਫ ਸਕੋਡਾ, ਜਿਹਨੂੰ ਫੜਨ ਵਾਸਤੇ ਇਹ ਟੀਮ ਨੇ ਵੱਖ-ਵੱਖ ਸਟੇਟਾਂ ਦੇ ਵਿੱਚ, ਵੱਖ-ਵੱਖ ਏਰੀਆਜ਼ ਦੇ ਵਿੱਚ ਛਾਪੇਮਾਰੀ ਕੀਤੀ, ਜਿਵੇਂ ਕਿ ਪੰਚਕੂਲਾ, ਚੰਡੀਗੜ੍ਹ, ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼, ਉੱਤਰਾਖੰਡ, ਦਿੱਲੀ। ਇਹਨਾਂ ਦੇ ਵਿੱਚ ਲਗਾਤਾਰ ਸਾਡੀ ਸਰਚ ਜਿਹੜੀ ਸੀ ਉਹ ਖੂਫੀਆ ਤੌਰ ਤੇ ਤੇ ਟੈਕਨੀਕਲ ਤੌਰ ਤੇ ਚੱਲ ਰਹੀ ਸੀ। ਇਹ ਦੋਸ਼ੀ ਅਮਨਦੀਪ ਸਿੰਘ ਕੰਬੋਜ ਉਰਫ ਸਕੋਡਾ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਅ, ਵੱਖ-ਵੱਖ ਕੇਸਾਂ ਦੇ ਵਿੱਚ ਲੋੜੀਂਦਾ ਸੀ। ਇਹਦੇ ਉੱਤੇ ਕੁੱਲ ਉਨੱਤੀ ਕੇਸਿਸ ਜਿਹੜੇ ਹੈਗੇ ਨੇ ਉਹ ਰਜਿਸਟਰਡ ਨੇ ਇਨ ਟੋਟਲ ਛੇ ਡਿਸਟ੍ਰਿਕਟਸ, ਛੇ ਜ਼ਿਲ੍ਹਿਆਂ ਦੇ ਵਿੱਚ। ਇਹ ਕੇਸਿਸ ਤਿੰਨ ਸੌ ਸੱਤ, ਚਾਰ ਸੌ ਵੀਹ, ਤਿੰਨ ਸੌ ਚੁਰਾਸੀ, ਤਿੰਨ ਸੌ ਛੱਬੀ, ਤਿੰਨ ਸੌ ਪੈਂਹਠ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ ਆਈਪੀਸੀ, ਛਿਆਹਠ ਤੇ ਸਤਾਹਠ IT act ਵਰਗੀਆਂ ਵੱਖ-ਵੱਖ ਆਈਪੀਸੀ ਦੀਆਂ ਧਾਰਾਵਾਂ ਦੇ ਵਿੱਚ ਅਤੇ IT act ਦੀਆਂ ਧਾਰਾਵਾਂ ਦੇ ਵਿੱਚ ਦਰਜ ਹੋਏ ਹੋਏ ਨੇ। ਇਹਨਾਂ ਉਨੱਤੀ ਕੇਸਿਸ ਦੇ ਵਿੱਚੋਂ ਵੀਹ ਕੇਸਿਸ ਸਿਰਫ ਫਾਜ਼ਿਲਕਾ ਡਿਸਟ੍ਰਿਕਟ ਦੇ ਸੀਗੇ ਤੇ ਬਾਕੀ ਦੇ ਉੱਨੀ ਕੇਸਿਸ ਪੰਜ ਅਲੱਗ-ਅਲੱਗ ਜ਼ਿਲ੍ਹਿਆਂ ਦੇ ਸੀਗੇ, ਜਿੱਦਾਂ ਕਿ ਫਾਜ਼ਿਲਕਾ ਦੇ ਵਿੱਚ ਵੀਹ, ਫਿਰੋਜ਼ਪੁਰ ਦੇ ਵਿੱਚ ਗਿਆਰਾਂ, ਮੋਗਾ ਦੇ ਵਿੱਚ ਤਿੰਨ, ਪਟਿਆਲਾ ਦੇ ਵਿੱਚ ਦੋ ਕੇਸਿਸ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਇੱਕ ਕੇਸ, ਮੋਹਾਲੀ ਦੇ ਵਿੱਚ ਇੱਕ ਕੇਸ। ਇਹਨਾਂ ਕੇਸਿਸ ਦੇ ਵਿੱਚੋਂ ਅੱਠ ਕੇਸਿਸ ਦੇ ਵਿੱਚੋਂ ਇਹ ਪ੍ਰੋਕਲੇਮਡ ਆਫੈਂਡਰ ਘੋਸ਼ਿਤ ਕੀਤਾ ਜਾ ਚੁੱਕਿਆ ਸੀ ਸੈਕਸ਼ਨ ਬਿਆਸੀ ਸੀਆਰਪੀਸੀ ਦੇ ਤਹਿਤ ਅਤੇ ਛੱਬੀ ਕੇਸਿਸ ਦੇ ਵਿੱਚ ਉਹ ਦੋ ਸੌ ਨੜਿੰਨਵੇਂ ਸੀਆਰਪੀਸੀ ਦੇ ਤਹਿਤ ਪੈਰੋਲ ਪ੍ਰੋਕਲੇਮਡ ਆਫੈਂਡਰ ਘੋਸ਼ਿਤ ਕੀਤਾ ਜਾ ਚੁੱਕਿਆ ਸੀ। ਸਾਡੀ ਟੀਮ ਨੂੰ ਮਿਤੀ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਸਫਲਤਾ ਮਿਲੀ, ਜਦੋਂ ਕਿ ਸਾਨੂੰ ਇਨਫੋਰਮੇਸ਼ਨ ਸੀ ਕਿ ਵਾਰਾਣਸੀ ਦੇ ਵਿੱਚ ਉਹ ਆਪਣੀ ਆਇਡੈਂਟੀਟੀ ਨੂੰ ਹਾਈਡ ਕਰਕੇ ਉੱਥੇ ਚੌਦਾਂ ਰਵਿੰਦਰਪੁਰੀ ਸਾਧੂ ਵਾਲਾ ਅਪਾਰਟਮੈਂਟ, ਵਾਰਾਣਸੀ, ਉੱਤਰ ਪ੍ਰਦੇਸ਼ ਦੇ ਵਿੱਚ ਲੁਕਿਆ ਹੋਇਆ ਹੈ ਅਤੇ ਜਦੋਂ ਟੀਮ ਨੇ ਉੱਥੇ ਜਾ ਕੇ ਛਾਪਾਮਾਰੀ ਕੀਤੀ ਤਾਂ ਉੱਥੋਂ ਟੀਮ ਨੂੰ ਇਹ ਬਹੁਤ ਵੱਡੀ ਸਫਲਤਾ ਹਾਸਲ ਹੋਈ। ਇਸ ਤੋਂ ਇਲਾਵਾ ਪੰਦਰਾਂ ਤਰੀਕ ਨੂੰ ਅਰੈਸਟ ਪਾਉਣ ਤੋਂ ਬਾਅਦ ਸਾਨੂੰ ਵੀਹ ਤਰੀਕ ਤੱਕ ਉਹਦਾ ਪੁਲਿਸ ਰਿਮਾਂਡ ਹਾਸਲ ਹੋਇਆ। ਵੀਹ ਇਹਨਾਂ ਪੰਜ ਦਿਨਾਂ ਦੇ ਵਿੱਚ ਜੋ ਹੈ ਇਸ ਇਹਦੀ ਨਿਸ਼ਾਨਦੇਹੀ ਦੇ ਉੱਤੇ ਇਹਦਾ ਇੱਕ ਭਾਣਜਾ ਜੋ ਪ੍ਰਿੰਸ ਉਰਫ ਪ੍ਰਵੀਨ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੇ ਜਿਹਦੇ ਉੱਤੇ ਵੱਖਰਾ ਕੇਸ ਸੈਕਸ਼ਨ ਸਤਾਈ ਮਿਤੀ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ, ਮੁਕੱਦਮਾ ਨੰਬਰ ਸਤਾਈ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਅਧੀਨ ਧਾਰਾ ਪੱਚੀ ਅਤੇ ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਦੇ ਵਿੱਚ ਦਰਜ ਕੀਤਾ ਗਿਆ। ਟੋਟਲ ਰਿਕਵਰੀ ਜਿਹੜੀ ਹੋਈ ਹੈ ਹੁਣ ਤੱਕ ਉਹ ਹੈ ਇੱਕ ਲੈਪਟਾਪ ਮਾਰਕਾ ਐਪਲ ਮੈਕਬੁੱਕ ਪ੍ਰੋ, ਪੰਜ ਵੱਖਰੇ ਵੱਖਰੇ ਮੋਬਾਈਲ ਫੋਨ ਜਿਨ੍ਹਾਂ ਦੇ ਵਿੱਚੋਂ ਦੋ ਐਪਲ ਦੇ ਆਈਫੋਨ ਪੰਦਰਾਂ ਪ੍ਰੋ ਤੇ ਆਈਫੋਨ ਪੰਦਰਾਂ ਪ੍ਰੋ ਮੈਕਸ, ਦੋ ਸੈਮਸੰਗ ਦੇ, ਇੱਕ ਰੈਡਮੀ ਦਾ ਐਂਡਰੋਇਡ ਫੋਨਸ, ਦੋ ਵੱਖ-ਵੱਖ ਆਧਾਰ ਕਾਰਡ ਜਿਹੜੇ ਕਿ ਇਹਦੇ ਹੀ ਆਧਾਰ ਕਾਰਡ ਸੀ ਪਰ ਡਿਫਰੈਂਟ ਡਿਫਰੈਂਟ ਆਇਡੈਂਟੀ ਆਇਡੈਂਟੀਟੀਜ਼ ਬਣਾ ਕੇ ਆਧਾਰ ਕਾਰਡ ਬਣਾਏ ਗਏ ਸੀਗੇ, ਡਰਾਈਵਿੰਗ ਲਾਇਸੈਂਸਸ, ਤਿੰਨ ਅਲੱਗ-ਅਲੱਗ ਬੈਂਕਾਂ ਦੇ ਏਟੀਐਮਸ ਕਾਰਡ ਜੋ ਇਹਦੇ ਨਹੀਂ ਸੀ, ਕਿਸੇ ਹੋਰ ਇਹਦੇ ਜਾਣਕਾਰ ਲੋਕਾਂ ਦੇ ਸੀ ਜੋ ਇਹ ਯੂਜ਼ ਕਰ ਰਿਹਾ ਸੀ, ਇੱਕ ਕਿਸੇ ਹੋਰ ਬੰਦੇ ਦੇ ਨਾਮ ਦਾ ਡਰਾਈਵਿੰਗ ਲਾਇਸੈਂਸ, ਇੱਕ ਪੈਨ ਡਰਾਈਵ, ਪੰਜ ਡਾਇਰੀਆਂ, ਪਾਕਟ ਡਾਇਰੀਜ਼ ਤੇ ਨੋਟ ਡਾਇਰੀਜ਼, ਦੋ ਪਾਵਰ ਬੈਂਕਸ, ਪੰਜ ਸਿਮ ਕਾਰਡਸ ਅਲੱਗ-ਅਲੱਗ ਵਿਅਕਤੀਆਂ ਦੇ ਨਾਮ ਦੇ ਉੱਤੇ ਜਾਰੀ ਕੀਤੇ ਗਏ। ਇਹ ਦੋਸ਼ੀ ਦੇ ਉੱਪਰ ਸਰਕਾਰ ਵੱਲੋਂ ਦੋ ਲੱਖ ਰੁਪਏ ਦਾ ਇਨਾਮ ਘੋਸ਼ਿਤ ਕੀਤਾ ਗਿਆ ਸੀ ਅਤੇ ਸਾਡੀ ਟੀਮ ਨੂੰ ਮਾਣਯੋਗ ਐਸਐਸਪੀ ਸਾਹਿਬ ਨੇ ਬਹੁਤ ਸ਼ਲਾਘਾ ਦਿੱਤੀ ਹੈ ਇਸ ਬਹੁਤ ਵੱਡੀ ਕਾਮਯਾਬੀ ਨੂੰ ਹਾਸਲ ਕਰਨ।
ਸਰ, ਇਹ ਪਤਾ ਲੱਗਿਆ ਕਿ ਹੁਣ ਤੱਕ ਇਹ ਕਿੱਥੇ ਕਿੱਥੇ ਰੁਕਿਆ ਸੀਗਾ ਜੀ?
ਜੀ ਹਾਂ।
ਇਨਾਮੀ ਰਾ- ਅਹ ਇਸ਼ਤਿਹਾਰ ਜਦੋਂ ਜਾਰੀ ਹੋਇਆ, ਉਹ ਉਸ ਤੋਂ ਬਾਅਦ ਇਹ ਕਿੱਥੇ ਕਿੱਥੇ ਰਿਹਾ ਜੀ?
ਜੀ, ਜੋ ਇਹਦੇ ਐਲੀਬਾਈਜ਼ ਨੇ, ਜੋ ਇਹਨੂੰ ਹਾਈਡ ਕਰਨ ਦੇ ਵਿੱਚ ਇਹਦੀ ਹੈਲਪ ਕਰਦੇ ਸੀਗੇ, ਉਹ ਬੰਦੇ ਵੀ ਆਇਡੈਂਟੀਫਾਈ ਕੀਤੇ ਗਏ ਨੇ ਡਿਫਰੈਂਟ ਡਿਫਰੈਂਟ ਸਟੇਟਸ ਦੇ ਵਿੱਚ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ, ਦੇਹਰਾਦੂਨ ਦੇ ਵਿੱਚ, ਦਿੱਲੀ ਦੇ ਵਿੱਚ ਇਹਦੇ ਐਲੀਬਾਈ ਸੀਗੇ, ਜਿੱਥੇ ਇਹ ਪੰਜਾਬ ਤੋਂ ਬਾਹਰ ਜਾ ਕੇ ਪੰਜਾਬ ਪੁਲਿਸ ਤੋਂ ਬਚਣ ਲਈ ਆਪਣੇ ਟਿਕਾਣੇ ਇਹਨੇ ਬਣਾਏ ਹੋਏ ਸੀਗੇ। ਉਹਨਾਂ ਦੀ ਜਾਣਕਾਰੀ, ਇਹਦੇ ਐਲੀਬਾਈਜ਼ ਦੀ ਜਾਣਕਾਰੀ ਆਉਣ ਵਾਲੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜੋ ਮੀਡੀਆ ਨਾਲ ਸ਼ੇਅਰ ਕੀਤੀ ਜਾਊਗੀ।
ਸਰ, ਹੁਣ ਤੱਕ ਕਿੰਨੇ ਕਰੋੜ ਦੀ ਜਿਹੜੀ ਇਹ ਠੱਗੀ ਦਾ ਮਾਮਲਾ ਹੈ?
ਇਹਦੇ ਵਿੱਚ ਜੀ ਕੋਈ ਐਂਪਲੀਟਿਊਡ ਜਿਹੜਾ ਹੈਗਾ ਉਦੋਂ ਤੱਕ ਨਹੀਂ ਕਲੀਅਰ ਕੀਤਾ ਜਾ ਸਕਦਾ ਜਦੋਂ ਤੱਕ ਇਹਨਾਂ ਉਨੱਤੀ ਕੇਸਿਸ ਦੇ ਵਿੱਚ ਜਿਹੜੇ ਐਲੀਗੇਸ਼ਨ ਲੱਗੇ ਨੇ ਉਹ ਦੋਸ਼ ਸਹਿਤ ਸਾਬਿਤ ਨਾ ਹੋ ਜਾਣ। ਅਦਰਵਾਈਜ਼ ਜੋ ਕੰਪਲੇਂਟਸ ਹੈਗੀਆਂ ਨੇ ਉਹ ਨਵੀਆਂ ਹੋਰ ਵੀ ਕੰਪਲੇਂਟਸ ਆ ਰਹੀਆਂ ਨੇ, ਜੋ ਟੋਟਲ ਅਮਾਉਂਟ ਜਿਹੜੀ ਹੈਗੀ ਉਹ ਵੱਖਰੇ ਤੌਰ ਤੇ ਇਨਵੈਸਟੀਗੇਸ਼ਨ ਪੁਲਿਸ ਰਿਮਾਂਡ ਕੰਪਲੀਟ ਹੋਣ ਤੋਂ ਬਾਅਦ ਉਹ ਅਲੱਗ ਤੋਂ ਦੱਸਿਆ ਜਾਊਗਾ।
ਜ਼ਿਆਦਾਤਰ ਕੇਸ ਕਿਹੜੇ ਹੈਗੇ?
ਜ਼ਿਆਦਾਤਰ ਕੇਸਿਸ ਮੈਂ ਦੱਸਿਆ ਜੀ, ਜਿੱਦਾਂ ਆਈਪੀਸੀ ਦੇ ਤਿੰਨ ਸੌ ਚੁਰਾਸੀ ਦੇ, ਤਿੰਨ ਸੌ ਛੱਬੀ ਦੇ, ਤਿੰਨ ਸੌ ਪੈਂਹਠ ਦੇ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਵੀਹ ਧੋਖਾਧੜੀ ਦੇ ਤੇ ਕੁੱਟਮਾਰ ਕਰਨ ਦੇ, ਪ੍ਰੈਸ਼ਰ ਪਾਉਣ ਦੇ, ਐਕਸਟੋਰਸ਼ਨ ਦੇ, ਇਸ ਤਰ੍ਹਾਂ ਦੇ ਕੇਸਿਸ ਰਜਿਸਟਰਡ।
ਹੁਣ ਤੱਕ ਦੀ ਪੁੱਛਗਿੱਛ 'ਚ ਕੀ ਅਹ, ਸਾਹਮਣੇ ਆਇਆ?
ਹੁਣ ਤੱਕ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਜਿੰਨੇ ਵੀ ਫਰਾਡ ਸਾਹਮਣੇ ਆਏ ਨੇ, ਜੋ ਖਾਸ ਤੌਰ ਤੇ ਫਾਜ਼ਿਲਕਾ ਦੇ ਵੀਹ ਕੇਸਿਸ, ਵੀਹ ਕੇਸਿਸ ਰਜਿਸਟਰਡ ਨੇ, ਉਸ ਸੰਬੰਧੀ ਚਾਰ ਕੇਸਿਸ ਐਸ ਚਾਰ ਕੇਸਿਸ ਸਦਰ ਫਾਜ਼ਿਲਕਾ ਦੇ ਜਿਹੜੇ ਹੈਗੇ ਨੇ ਉਹ ਇਹਦੇ ਤੇ ਰਜਿਸਟਰਡ ਨੇ, ਉਸ ਸੰਬੰਧੀ ਪੁੱਛਗਿੱਛ ਕਰੰਟਲੀ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਇਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਕੀਤੀ ਜਾ ਰਹੀ ਹੈ। ਜਿਵੇਂ ਇੱਕ ਸੌ ਛੇ ਨੰਬਰ ਮੁਕੱਦਮਾ ਦੋ ਹਜ਼ਾਰ ਬਾਈ ਦਾ, ਜੋ ਕਿ ਇੱਕ ਜੂਨ ਦੋ ਹਜ਼ਾਰ ਬਾਈ ਨੂੰ ਰਜਿਸਟਰ ਹੋਇਆ ਸੀ। ਦੋ ਸੌ ਬੱਤੀ ਮੁਕੱਦਮਾ ਹੈਗਾ ਦੋ ਹਜ਼ਾਰ ਇੱਕੀ ਦਾ ਪੁਲਿਸ ਸਟੇਸ਼ਨ ਸਦਰ ਫਾਜ਼ਿਲਕਾ ਦਾ, ਜੋ ਛੱਬੀ ਅਗਸਤ ਦੋ ਹਜ਼ਾਰ ਇੱਕੀ ਨੂੰ ਰਜਿਸਟਰ ਹੋਇਆ ਸੀ। ਇੱਕ ਸੌ ਬਾਈ ਨੰਬਰ ਮੁਕੱਦਮਾ ਹੈਗਾ ਦੋ ਹਜ਼ਾਰ ਚੌਦਾਂ ਦਾ, ਜਿਹੜਾ ਕਿ ਦੋ ਜਿਸ ਦੇ ਵਿੱਚ ਦੋ ਸੌ ਨੜਿਨਵੇਂ ਦਾ ਪੀਓ ਵੀ ਹੈ। ਇਸ ਤੋਂ ਇਲਾਵਾ ਤਿੰਨ ਸੌ ਅਠਵੰਜਾ ਮੁਕੱਦਮਾ ਜਿਹੜਾ ਹੈਗਾ ਉਹ ਦੋ ਹਜ਼ਾਰ ਵੀਹ ਦਾ ਪੰਦਰਾਂ ਮਾਰਚ ਦੋ ਹਜ਼ਾਰ ਵੀਹ ਨੂੰ ਰਜਿਸਟਰ ਹੋਇਆ ਸੀ। ਇਹਨਾਂ ਚਾਰ ਕੇਸਿਸ ਤੇ ਫਿਲਹਾਲ ਉਹਦੀ ਪੁੱਛਗਿੱਛ ਚੱਲ ਰਹੀ ਹੈ। ਬਾਕੀ ਕੇਸਿਸ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੱਖ-ਵੱਖ ਕੇਸਿਸ ਦੇ ਵਿੱਚ ਇਹਦੀ ਪ੍ਰੋਡਕਸ਼ਨ ਤੇ ਪੁਲਿਸ ਰਿਮਾਂਡ ਲੈ ਕੇ ਇਹਨੂੰ ਇੰਟਰੋਗੇਟ ਕੀਤਾ ਜਾਊਗਾ ਤੇ ਪੁੱਛਗਿੱਛ ਕੀਤੀ ਜਾਊਗੀ। ਫਿਲਹਾਲ ਅੱਜ ਇਹਦੀ ਜਿਹੜੀ ਪੁਲਿਸ ਰਿਮਾਂਡ ਇੱਕ ਕੇਸ ਦੇ ਵਿੱਚ ਖਤਮ ਹੋ ਰਹੀ ਸੀ, ਡਿਸਟ੍ਰਿਕਟ ਫਿਰੋਜ਼ਪੁਰ ਫਿਰੋਜ਼ਪੁਰ ਦੀ ਟੀਮ ਨੇ ਇਹਦਾ ਪ੍ਰੋਡਕਸ਼ਨ ਰਿਮਾਂਡ ਲੈ ਕੇ ਇਹਦੀ ਜਿਹੜੀ ਕਸਟਡੀ ਹੈਗੀ ਉਹ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਕੋਰਡਿੰਗਲੀ ਸਾਡੀ ਜਿਹੜੀ ਪ੍ਰਾਇਓਰਟੀ ਬਣੀ ਹੋਈ ਹੈ ਇਨਵੈਸਟੀਗੇਸ਼ਨ ਦੀ, ਉਹਦੇ ਅਕੋਰਡਿੰਗਲੀ ਵੱਖ-ਵੱਖ ਸਾਡੀਆਂ ਜਿਹੜੀਆਂ ਪੁਲਿਸ ਯੂਨਿਟਸ ਨੇ ਉਹਨੂੰ ਪੁਲਿਸ ਪੁਲਿਸ ਰਿਮਾਂਡ ਤੇ ਲੈ ਕੇ ਇੰਟਰੋਗੇਟ ਕਰਨਗੇ ਤੇ ਆਪਣੀ ਇਨਵੈਸਟੀਗੇਸ਼ਨਸ ਨੂੰ ਲੌਜੀਕਲ ਐਂਡ ਤੇ ਲੈ ਕੇ ਜਾਣਗੇ। ਇਹਦੇ 'ਚ ਕੁਛ ਜਿਹੜੀ ਇਨਵੈਸਟੀਗੇਸ਼ਨ ਸੀ ਉਹ ਸੀਕ੍ਰੇਟ ਤੌਰ ਤੇ ਵੀ ਚੱਲ ਰਹੀ ਸੀ, ਕਿਉਂਕਿ ਇੰਨਾ ਵੱਡਾ ਆਪਰੇਸ਼ਨ ਸੀ, ਦੋ ਹਜ਼ਾਰ ਸਤਾਰਾਂ ਤੋਂ ਇਹ ਵਾਂਟਡ ਸੀ, ਹੁਣ ਤੱਕ ਫੜਿਆ ਨਹੀਂ ਗਿਆ ਸੀ। ਵੱਖ-ਵੱਖ ਸਟੇਟਸ ਦੇ ਵਿੱਚ ਅਸੀਂ ਆਪਰੇਸ਼ਨਸ ਵੀ ਚਲਾਏ ਸੀਗੇ। ਕੁਛ ਇਸ ਤਰ੍ਹਾਂ ਦੀਆਂ ਇਨਵੈਸਟੀਗੇਸ਼ਨ ਸੀ ਜਿਹਦੇ ਕਰਕੇ ਸਾਨੂੰ ਕਲੈਰੀਫਿਕੇਸ਼ਨ ਜ਼ਰੂਰੀ ਸੀ। ਪ੍ਰੈਸ ਨੋਟ ਪਹਿਲਾਂ ਵੀ ਜਾਰੀ ਕੀਤਾ ਜਾ ਚੁੱਕਿਆ ਸੀ, ਪਰ ਅੱਜ ਕੰਪਲੀਟ ਡਿਟੇਲਸ ਨਾਲ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋਏ। ਇਹ ਕਿੱਥੋਂ ਆਪਣੇ ਲੈਪਟਾਪ ਜਿਹੜਾ ਇਹਦੇ ਕੋਲ ਸੀਗਾ ਉਹਦੇ ਵਿੱਚ ਐਡੀਟਿੰਗ ਕਰਦਾ ਸੀਗਾ, ਆਪਣੇ ਲੈਵਲ ਤੇ ਐਡੀਟਿੰਗ ਕਰਦਾ ਸੀਗਾ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਕੋਰਡਿੰਗਲੀ ਸਾਡੀ ਜਿਹੜੀ ਪ੍ਰਾਇਓਰਟੀ ਬਣੀ ਹੋਈ ਹੈ ਇਨਵੈਸਟੀਗੇਸ਼ਨ ਦੀ, ਉਹਦੇ ਅਕੋਰਡਿੰਗਲੀ ਵੱਖ-ਵੱਖ ਸਾਡੀਆਂ ਜਿਹੜੀਆਂ ਪੁਲਿਸ ਯੂਨਿਟਸ ਨੇ ਉਹਨੂੰ ਪੁਲਿਸ ਪੁਲਿਸ ਰਿਮਾਂਡ ਤੇ ਲੈ ਕੇ ਇੰਟਰੋਗੇਟ ਕਰਨਗੇ ਤੇ ਆਪਣੀ ਇਨਵੈਸਟੀਗੇਸ਼ਨਸ ਨੂੰ ਲੌਜੀਕਲ ਐਂਡ ਤੇ ਲੈ ਕੇ ਜਾਣਗੇ। ਇਹਦੇ 'ਚ ਕੁਛ ਜਿਹੜੀ ਇਨਵੈਸਟੀਗੇਸ਼ਨ ਸੀ ਉਹ ਸੀਕ੍ਰੇਟ ਤੌਰ ਤੇ ਵੀ ਚੱਲ ਰਹੀ ਸੀ, ਕਿਉਂਕਿ ਇੰਨਾ ਵੱਡਾ ਆਪਰੇਸ਼ਨ ਸੀ, ਦੋ ਹਜ਼ਾਰ ਸਤਾਰਾਂ ਤੋਂ ਇਹ ਵਾਂਟਡ ਸੀ, ਹੁਣ ਤੱਕ ਫੜਿਆ ਨਹੀਂ ਗਿਆ ਸੀ। ਵੱਖ-ਵੱਖ ਸਟੇਟਸ ਦੇ ਵਿੱਚ ਅਸੀਂ ਆਪਰੇਸ਼ਨਸ ਵੀ ਚਲਾਏ ਸੀਗੇ। ਕੁਛ ਇਸ ਤਰ੍ਹਾਂ ਦੀਆਂ ਇਨਵੈਸਟੀਗੇਸ਼ਨ ਸੀ ਜਿਹਦੇ ਕਰਕੇ ਸਾਨੂੰ ਕਲੈਰੀਫਿਕੇਸ਼ਨ ਜ਼ਰੂਰੀ ਸੀ। ਪ੍ਰੈਸ ਨੋਟ ਪਹਿਲਾਂ ਵੀ ਜਾਰੀ ਕੀਤਾ ਜਾ ਚੁੱਕਿਆ ਸੀ, ਪਰ ਅੱਜ ਕੰਪਲੀਟ ਡਿਟੇਲਸ ਨਾਲ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋਏ। ਇਹ ਕਿੱਥੋਂ ਆਪਣੇ ਲੈਪਟਾਪ ਜਿਹੜਾ ਇਹਦੇ ਕੋਲ ਸੀਗਾ ਉਹਦੇ ਵਿੱਚ ਐਡੀਟਿੰਗ ਕਰਦਾ ਸੀਗਾ, ਆਪਣੇ ਲੈਵਲ ਤੇ ਐਡੀਟਿੰਗ ਕਰਦਾ ਸੀਗਾ ਤੇ ਅਸੀਂ ਇਹ ਵੀ ਵੈਰੀਫਾਈ ਕਰ ਰਹੇ ਹਾਂ ਵੀ ਇਹਨੇ ਆਊਟਸੋਰਸ ਕਿਸੇ ਹੋਰ ਜਗ੍ਹਾ ਤੋਂ ਜੇ ਉਹ ਆਧਾਰ ਕਾਰਡ ਬਣਵਾਏ ਹੋਣ। ਆਧਾਰ ਕਾਰਡ ਤੋਂ ਬਿਨਾਂ ਇਹਦੀਆਂ ਕੁਛ ਆਨਲਾਈਨ ਪ੍ਰੈਜ਼ੈਂਸ ਵੀ ਹੈਗੀ ਹੈ, ਇੰਟਰਨੈਟ ਦੇ ਉੱਤੇ ਵੀ ਇਹਨੇ ਫੇਕ ਆਇਡੈਂਟੀਟੀਜ਼ ਬਣਾ ਕੇ ਇੰਪਰਸੋਨੇਸ਼ਨਸ ਕਰਕੇ ਆਪਣੀ ਪ੍ਰੈਜ਼ੈਂਸ ਆਨਲਾਈਨ ਵੀ ਕੀਤੀ ਹੋਈ ਸੀ, ਜੋ ਲੋਕਾਂ ਨੂੰ ਫਰਾਡ ਕਰਨ ਵਾਸਤੇ ਯੂਜ਼ ਕਰਦਾ ਸੀ। ਇਹ ਇਨਵੈਸਟੀਗੇਸ਼ਨ ਹਜੇ ਕੰਟੀਨਿਊ ਸਾਡੀ ਹੈਗੀ ਹੈ, ਜਦੋਂ ਸੰਬੰਧ ਸਾਹਮਣੇ ਆਊਗਾ ਤਾਂ।
ਇੱਦਾਂ ਦੀ ਇੱਦਾਂ ਦੀ ਗੱਲ ਸੁਣਨ ਚ ਆਈ ਹੈ ਜੀ, ਪਰ ਹਜੇ ਤੱਕ ਕੁਛ ਸਾਹਮਣੇ ਨਹੀਂ ਆਈ। ਜੋ ਵੀ ਸਾਹਮਣੇ ਆਊਗਾ, ਉਹ ਵੈਰੀਫਾਈ ਕਰਾਂਗੇ। ਇਨਵੈਸਟੀਗੇਸ਼ਨ 'ਚ ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਸਾਬਤ ਨਹੀਂ ਹੋਈ। ਬਿਨਾਂ ਸਾਬਿਤ ਕੀਤੇ ਉਹ ਗੱਲ ਰਿਵੀਲ ਕਰਨਾ ਠੀਕ ਨਹੀਂ ਰਹੂਗਾ, ਸੋ ਸਾਬਤ ਹੋਣ ਤੇ ਦੱਸਿਆ ਜਾਊਗਾ।
ਪੰਜ ਸਿਮ ਕਾਰਡ ਫੜੇ ਗਏ, ਕੋਈ ਕਿਹਨਾਂ ਦੇ?
ਸੌਰੀ
ਪੰਜ ਸਿਮ ਕਾਰਡ।
ਜੀ, ਪੰਜ ਸਿਮ ਕਾਰਡਸ ਅਲੱਗ-ਅਲੱਗ ਬੰਦੇ ਦੇ ਨਾਮ ਤੇ ਅ, ਜਿਹੜੇ ਹੈਗੇ ਨੇ ਉਹ ਅ, ਪਾਏ ਗਏ ਨੇ। ਦੋ ਦੋ ਲੇਡੀਜ਼ ਦੇ ਨਾਮ।
ਇਹ ਰਿਸ਼ਤੇਦਾਰੀ ਨੇ?
ਨਹੀਂ, ਰਿਸ਼ਤੇਦਾਰ ਨਹੀਂ ਹੈਗੇ। ਉਹ ਆਇਡੈਂਟੀਟੀਜ਼ ਬਿਹਾਰ ਦੀਆਂ ਤੇ ਉੱਤਰ ਪ੍ਰਦੇਸ਼ ਦੀਆਂ ਹੈਗੀਆਂ ਨੇ, ਜਿਹਦੇ ਨਾਮ ਤੇ ਸਿਮ ਕਾਰਡਸ ਇਸ਼ੂ ਕੀਤੇ ਗਏ। ਉਹਨਾਂ ਦੇ ਵਿੱਚੋਂ ਇੱਕ ਬੰਦਾ ਤਾਂ ਉਹ ਹੈ ਜਿਹਦੇ ਇਹ ਘਰ ਦੇ ਵਿੱਚ ਰਹਿੰਦਾ ਸੀ। ਰਾਮਾਨੁਜ ਨਾਮ ਦਾ ਇੱਕ ਵਿਅਕਤੀ ਸੀ ਜਿਸ ਦੇ ਘਰ ਦੇ ਵਿੱਚ ਇਹ ਰਹਿੰਦਾ ਸੀ ਤੇ ਉਹਦੇ ਨਾਮ ਤੇ ਆਇਡੈਂਟੀਟੀ ਹੈ। ਪੰਜ ਆਇਡੈਂਟੀਟੀਜ਼ ਹੋਰ ਨੇ ਜੋ ਉੱਤਰ ਪ੍ਰਦੇਸ਼ ਤੇ ਬਿਹਾਰ ਦੇ ਅ, ਉੱਥੇ ਦੇ ਰਹਿਣ ਵਾਲੇ ਦੇ ਬੰਦੇ ਦੇ ਨਾਮ ਤੇ। ਹਾਂਜੀ, ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਡਿਸਟ੍ਰਿਕਟ ਫਿਰੋਜ਼ਪੁਰ ਪੁਲਿਸ ਸਾਡੇ ਤੋਂ, ਅਸੀਂ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ ਤੇ ਉਹ ਪ੍ਰੋਡਕਸ਼ਨ ਰਿਮਾਂਡ ਦੇ ਉੱਤੇ ਆਪਣੇ ਕੋਲੇ ਆਪਣੀ ਕਸਟਡੀ ਦੇ ਵਿੱਚ ਲੈ ਕੇ ਜਾ ਰਹੇ ਨੇ। ਸਾਡੇ ਕੋਲੇ ਵੀਹ ਕੇਸਿਸ ਦੇ ਵਿੱਚੋਂ ਹਜੇ ਤੱਕ ਸਿਰਫ ਅਸੀਂ ਇੱਕ ਕੇਸ ਦਾ ਰਿਮਾਂਡ ਲਿਆ। ਬਾਕੀ ਕੇਸਿਸ ਦੇ ਰਿਮਾਂਡ ਦਾ ਅਸੀਂ ਬਾਅਦ ਚ ਲਵਾਂਗੇ, ਜਦੋਂ ਉਹਨਾਂ ਦੀ ਇੰਟਰੋਗੇਸ਼ਨ ਕੰਪਲੀਟ ਹੋ ਜਾਊਗੀ। ਨਹੀਂ ਨਹੀਂ ਵੀਹ ਕੇਸਿਸ ਦੇ ਵਿੱਚੋਂ ਸਿਰਫ ਇੱਕ ਕੇਸ ਦਾ ਹਜੇ ਪੁਲਿਸ ਰਿਮਾਂਡ ਫਾਜ਼ਿਲਕਾ ਡਿਸਟ੍ਰਿਕਟ ਦਾ ਖਤਮ ਹੋਇਆ, ਉੱਨੀ ਕੇਸਿਸ ਦਾ ਹਜੇ ਪੈਂਡਿੰਗ ਹੈ। ਪਹਿਲਾਂ ਫਿਰੋਜ਼ਪੁਰ ਡਿਸਟ੍ਰਿਕਟ ਦੀ ਜੋ ਪ੍ਰਾਇਓਰਟੀ ਅਸੀਂ ਬਣਾਈ ਹੈ ਸਾਡੇ ਸੀਨੀਅਰ ਆਫੀਸਰਸ ਦੇ ਅ, ਦਿਸ਼ਾ ਨਿਰਦੇਸ਼ਾਂ ਤੇ, ਅਸੀਂ ਉਹ ਟਰਨ ਵਾਈਜ਼ ਕਰ ਰਹੇ ਹਾਂ ਤਾਂ ਕਿ ਜੋ ਦੂਸਰੀ ਕੇਸ ਕੰਪਲੇਂਟਸ ਆਈਆਂ ਹੋਈਆਂ ਨੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ, ਉਹਨਾਂ ਨੂੰ ਵੀ ਆਪਣੀ ਇਨਵੈਸਟੀਗੇਸ਼ਨ ਪੈਰਲਲੀ ਹੋ ਸਕੇ, ਉਹਨਾਂ ਦੇ ਜਿਹੜੇ ਕੰਪਲੇਨੈਂਟਸ ਨੇ ਉਹਨਾਂ ਨੂੰ ਸੈਟੀਸਫਾਈ ਕਰਵਾਇਆ ਜਾ ਸਕੇ।
ਸਰ, ਜਿਹੜਾ ਹਥਿਆਰ ਬਰਾਮਦ ਹੋਇਆ, ਉਹ ਨਜਾਇਜ਼ ਹੈ? ਜਿਹੜਾ
ਨਹੀਂ, ਜਿਹੜਾ ਹਥਿਆਰ ਬਰਾਮਦ ਹੋਇਆ ਜੀ, ਉਹ ਪ੍ਰਿੰਸ ਦੇ ਨਾਮ ਤੇ ਲਾਇਸੈਂਸੀ ਵੈਪਨ ਹੈ, ਪਰ ਉਹਦੀ ਜਿਹੜੀ ਮਿਆਦ ਸੀਗੀ ਉਹ ਦੋ ਹਜ਼ਾਰ ਤੇਈ ਦੇ ਵਿੱਚ ਖਤਮ ਹੋ ਚੁੱਕੀ ਸੀ। ਇਸ ਵੈਪਨ ਦੇ ਨਾਲ ਨਾਲ ਇਹਦੇ ਕੋਲੋਂ ਦੋ ਮੈਗਜ਼ੀਨ ਤੇ ਤੇਰਾਂ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਬੱਤੀ ਬੋਰ ਦਾ ਪਿਸਟਲ ਹੈ।
ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਇਹਦੇ ਨਾਲ?
ਬੱਤੀ ਜੀ।
ਇਸ ਹਥਿਆਰ ਨਾਲ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ?
ਇਸ ਹਥਿਆਰ ਦੇ ਨਾਲ ਤਾਂ ਨਹੀਂ ਕਹਿ ਸਕਦੇ, ਲੇਕਿਨ ਟੋਟਲ ਜਿਹੜੇ ਵੈਪਨ ਯੂਜ਼ ਹੋਏ ਨੇ ਉਹ ਅੱਠ ਕੇਸਿਸ ਦੇ ਵਿੱਚ, ਜਿਹੜੇ ਇਹ ਟੋਟਲ ਉਨੱਤੀ ਕੇਸਿਸ ਨੇ, ਇਹਨਾਂ ਦੇ ਵਿੱਚ ਅੱਠ ਕੇਸਿਸ ਦੇ ਵਿੱਚ, ਡਿਫਰੈਂਟ ਡਿਫਰੈਂਟ ਕੇਸਿਸ ਦੇ ਵਿੱਚ ਵੈਪਨ ਯੂਜ਼ ਹੋਏ ਨੇ। ਉਹ ਇਹੀ ਵੈਪਨ ਹੈ ਜਾਂ ਕੋਈ ਹੋਰ ਵੈਪਨਸ ਨੇ, ਉਹ ਜਿਵੇਂ ਜਿਵੇਂ ਇਹਨਾਂ ਕੇਸਿਸ ਦੇ ਵਿੱਚ ਪੁਲਿਸ ਰਿਮਾਂਡ ਲੈ ਕੇ ਇਹਨਾਂ ਨੂੰ ਵੈਰੀਫਿਕੇਸ਼ਨ ਹੋਊਗੀ, ਇੰਟਰੋਗੇਸ਼ਨ ਹੋਊਗੀ, ਉਹ ਚੀਜ਼ ਸਾਹਮਣੇ ਆਊ। ਹਾਂਜੀ, ਉਹ ਉਹ ਜਿਹੜਾ ਤੁਸੀਂ ਮੈਂਸ਼ਨ ਕਰ ਰਹੇ ਹੋ ਜੀ, ਉਹ ਮੁਕੱਦਮਾ ਨੰਬਰ ਤਿੰਨ ਸੌ ਅਠਵੰਜਾ ਦੋ ਹਜ਼ਾਰ ਵੀਹ ਦਾ ਹੈਗਾ, ਜਿਹੜਾ ਪੰਦਰਾਂ ਮਾਰਚ ਦੋ ਹਜ਼ਾਰ ਵੀਹ ਨੂੰ ਰਜਿਸਟਰ ਹੋਇਆ ਸੀ, ਜਿਹਦੇ 'ਚ ਹੰਸਰਾਜ ਗੋਲਡਨ ਜੀ ਇਹਦੇ 'ਚ ਕੰਪਲੇਨੈਂਟ ਸੀਗੇ। ਉਹਦੇ ਵਿੱਚ ਜੀ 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 ਉਹਦੇ 'ਚ ਇੱਕ ਵੈਪਨ ਯੂਜ਼ ਹੋਇਆ ਸੀਗਾ, ਪਿਸਟਲ, ਤੇ ਉਹਦੇ ਵਿੱਚ ਸਾਡੇ ਅ, ਪੁੱਛਗਿੱਛ ਦੇ ਵਿੱਚ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਵੈਪਨ ਯੂਜ਼ ਹੋਇਆ ਸੀਗਾ ਉਹ ਇਹੀ ਸੀ ਪ੍ਰਿੰਸ ਵਾਲਾ, ਪਰ ਜਿਹਦੇ ਸੰਬੰਧੀ ਇਹ ਸੰਬੰਧਿਤ ਜਿਹੜੇ ਇਹਦੇ 'ਚ ਵਿਟਨੈਸ ਸੀਗੇ, ਉਹਨਾਂ ਦੀ ਪੁੱਛਗਿੱਛ ਹਜੇ ਬਾਕੀ ਹੈ ਤਾਂ ਕਿ ਵੈਪਨ ਦੀ ਆਇਡੈਂਟੀਟੀ ਨੂੰ ਉਹਦੇ ਨਾਲ ਰਿਲੇਟ ਕੀਤਾ ਜਾ ਸਕੇ। ਸਾਰੇ ਸਿਵਿਲੀਅਨਸ ਨੇ ਜੀ, ਆਫੀਸ਼ੀਅਲ ਨਹੀਂ ਹੈ ਇਹਦੇ 'ਚ ਜੀ, ਸਿਵਿਲੀਅਨਸ।
ਸਰ, ਕਿਸ ਨਾਮ ਤੇ ਠੱਗੀ ਮਾਰੀ ਗਈ ਸੀ, ਕੀ ਝਾਂਸਾ ਕੀ ਦਿੱਤਾ ਗਿਆ?
ਝਾਂਸਾ ਵੱਖ-ਵੱਖ ਤਰ੍ਹਾਂ ਦੇ ਜੀ ਰਿਕਰੂਟਮੈਂਟ ਕਰਵਾਉਣ ਵਾਸਤੇ ਜਿਹੜੇ ਕਿ ਅ, ਪੰਜਾਬ ਪੁਲਿਸ ਦੇ ਵਿੱਚ ਜਾਂ ਹੋਰਨਾਂ ਮਹਿਕਮਿਆਂ ਦੇ ਵਿੱਚ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਭਰਤੀ ਕਰਵਾਉਣ ਵਾਸਤੇ ਪੈਸੇ ਲਏ ਜਾਣੇ, ਇਸ ਤਰ੍ਹਾਂ ਦੇ ਨਾਲ ਰਿਲੇਟਡ ਜੋ ਠੱਗੀਆਂ ਜੋ ਮਾਰੀਆਂ ਜਾਂਦੀਆਂ।
ਔਰ ਸਰ, ਕੋਈ ਇਹ ਦੱਸਿਆ ਕਿ ਜਿੰਨੇ ਜਿਹੜੇ
ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਚੈਕਿੰਗ ਕੀਤੀ ਜਾਵੇਗੀ ਵੀ ਜਿਹੜੇ ਅਫਸਰ ਲੱਗੇ ਨੇ, ਉਹ ਇਹਨੇ ਜਿਹੜੇ ਵੀ ਲਵਾਏ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ?
ਜਿਹੜੇ ਵੀ ਪਹਿਲੂ ਸਾਹਮਣੇ ਆਉਣਗੇ ਜੀ, ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੇ ਵਿੱਚ ਰਿਵੀਲ ਹੋਊਗੀ ਡਿਟੇਲਸ, ਉਹ ਸਾਰਿਆਂ ਤੇ ਕਾਰਵਾਈ।
ਸਰ, ਜਿਹੜਾ ਪੈਸਾ ਇਹਨੇ ਲਿਆ ਸੀਗਾ, ਜਿਹੜੇ ਪਿੱਛੇ ਠੱਗੀ ਦੇ ਸ਼ਿਕਾਰ ਬਣਾਏ, ਉਹ ਪੈਸਾ ਕਿੱਥੇ ਗਿਆ ਜੀ? ਕੋਈ ਪੈਸਾ ਲਗਾਇਆ ਕਿੱਥੇ?
ਦੇਖੋ, ਵੱਖ-ਵੱਖ ਕੇਸਾਂ ਦੇ ਵਿੱਚ ਜੋ ਅਸੀਂ ਹੁਣ ਤੱਕ ਵੈਰੀਫਾਈ ਕਰਿਆ ਹੈ, ਟੋਟਲ ਉਨੱਤੀ ਕੇਸਿਸ ਦੇ ਵਿੱਚੋਂ ਚੌਂਤੀ ਲੱਖ ਰੁਪਏ ਦੇ ਕਰੀਬ ਰਿਕਵਰ ਵੀ ਹੋ ਚੁੱਕਿਆ। ਬਾਕੀ ਜਿਸ ਤਰ੍ਹਾਂ ਦੇ ਐਲੀਗੇਸ਼ਨਸ ਲੱਗੇ ਨੇ, ਸਾਬਤ ਹੋਣ ਤੇ ਉਹ ਸਾਰੇ ਅ, ਪੈਸੇ ਜੋ ਰਿਕਵਰ ਕਰਵਾਏ ਜਾਣਗੇ ਪੁਲਿਸ।
ਕੋਈ ਦੱਸਿਆ ਜੀ ਹੁਣ ਤੱਕ ਕਿ
ਐਲੀਗੇਸ਼ਨ
ਚੌਂਤੀ ਲੱਖ ਰੁਪਏ ਹੁਣ ਰਿਕਵਰ
ਇਹਨੇ
ਕਿੰਨਾ ਲੱਗਿਆ ਸਰ?
ਹੋਇਆ ਜੀ?
ਕਿੰਨੇ ਅਮਾਉਂਟ ਦਾ ਐਲੀਗੇਸ਼ਨ?
ਚੌਂਤੀ ਲੱਖ ਹੁਣ ਰਿਕਵਰ ਹੋਇਆ?
ਪਿਛਲੇ ਕੇਸਿਸ ਜੋ ਇਹ 'ਚ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਇਹ ਫੜਿਆ ਗਿਆ ਸੀਗਾ। ਟੋਟਲ ਜਿਹੜੇ ਇਹਦੇ ਕਿਹੜੇ ਕੇਸਿਸ ਨੇ, ਇਹ ਤੇ ਫਰਾਡ ਦੇ ਐਲੀਗੇਸ਼ਨਸ ਲੱਗੇ ਨੇ, ਹੁਣ ਨਹੀਂ ਰਿਕਵਰ ਹੋਇਆ, ਜਿਹੜੇ ਪਹਿਲਾਂ ਰਿਕਵਰ ਹੋਏ ਸੀ।
ਹੁਣ ਤਾਂ ਕੋਈ ਰਿਕਵਰੀ ਨਹੀਂ?
ਨਹੀਂ, ਹੁਣ ਤਾਂ ਫਿਲਹਾਲ ਇਹਦੇ ਕੋਲੋਂ ਜਿਹੜੀ ਮੈਂ ਤੁਹਾਨੂੰ ਦੱਸੀਆਂ ਆਈਟਮਸ ਨੇ, ਫੋਨ, ਮੋਬਾਈਲ ਫੋਨਸ ਨੇ, ਵੈਪਨ ਹੈ, ਇਹ ਚੀਜ਼ਾਂ ਰਿਕਵਰ ਹੋਈਆਂ।
ਸਰ, ਜਿੱਥੇ ਇਹਨੂੰ ਫੜਿਆ ਗਿਆ, ਉਹ ਹੋਟਲ 'ਚ ਰਹਿ ਰਿਹਾ ਸੀ, ਕਿਸੇ ਘਰ ਰਹਿ ਰਿਹਾ ਸੀ?
ਐਲੀਗੇਸ਼ਨ ਦੀ ਟੋਟਲ ਅਮਾਉਂਟ ਕਿੰਨੀ ਸੀ?
ਜਿੱਥੇ ਇਹਨੂੰ ਫੜਿਆ ਗਿਆ, ਉਹ ਹੋਟਲ ਰਹਿ ਰਿਹਾ ਸੀ ਕਿ ਕਿਸੇ ਪ੍ਰਾਈਵੇਟ ਘਰ?
ਨਹੀਂ, ਇਹ ਇਹ ਸਰਾਂ ਸੀਗੀ ਜੀ। ਇਹ ਅ, ਇੱਕ ਸਰਾਂ ਸੀਗੀ, ਇਹਦਾ ਐਡਰੈਸ ਸੀਗਾ ਚੌਦਾਂ ਰਵਿੰਦਰਪੁਰੀ ਸਿੱਧੂ ਵਾਲਾ ਅਪਾਰਟਮੈਂਟ। ਇਹ ਸਰਾਂ ਦੇ ਨਾਂ- ਅ, ਦੇ ਵਿੱਚ ਰਹਿ ਰਿਹਾ ਸੀ।
ਤੇ ਉਹਨਾਂ ਨੂੰ ਵੀ ਕੋਈ ਅਰੈਸਟ ਵਗੈਰਾ?
ਨਹੀਂ, ਜਿਹੜੇ ਇਹਨੂੰ ਸ਼ਰਨ ਦੇ ਰਹੇ ਸੀਗੇ, ਉਹਦੇ ਕੋਲ ਆਪਣੀ ਕਿਸੇ ਰਾਹੁਲ ਦੇ ਨਾਮ ਤੇ ਆਇਡੈਂਟੀਟੀ ਇਹਨੇ ਦਿਖਾ ਕੇ ਰਹਿ ਰਿਹਾ ਸੀਗਾ। ਆਪਣਾ ਨਾਮ ਇਹਨੇ ਅਮਨਦੀਪ ਸਿੰਘ ਨਹੀਂ ਦੱਸਿਆ ਹੋਇਆ ਸੀ, ਰਾਹੁਲ ਕੁਮਾਰ ਦੱਸਿਆ ਹੋਇਆ ਸੀ। ਅ, ਰ-
ਮਦਦ ਕਰਨ ਵਾਲਿਆਂ ਦੀ ਮਤਲਬ ਗ੍ਰਿਫਤਾਰੀ ਹੋਵੇਗੀ ਜੀ?
ਹਾਂਜੀ।
ਮਦਦ ਕਰਨ ਵਾਲਿਆਂ ਦੀ ਗ੍ਰਿਫਤਾਰੀ ਹੋਵੇਗੀ?
ਮਦਦ ਕਰਨ ਵਾਲਿਆਂ ਨੂੰ ਜੇ ਇਹ ਪਤਾ ਹੋਊਗਾ ਵੀ ਇਹ ਵਾਂਟਡ ਕ੍ਰਿਮੀਨਲ ਹੈ, ਪ੍ਰੋਕਲੇਮਡ ਆਫੈਂਡਰ ਹੈ, ਪੰਜਾਬ ਪੁਲਿਸ ਦਾ ਭਗੌੜਾ ਦੋਸ਼ੀ ਹੈ, ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਪਰ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ, ਜੋ ਰਾਮਾਨੁਜ ਦੇ ਪ੍ਰੈਮਿਸਿਸ ਦੇ ਉੱਤੇ ਰਹਿ ਰਿਹਾ ਸੀਗਾ, ਉਹਨੂੰ ਇਹ ਆਪਣਾ ਰਾਹੁਲ ਕੁਮਾਰ ਨਾਮ ਦੱਸ ਕੇ, ਉਹਦੀ ਆਇਡੈਂਟੀਟੀ ਦੇ ਕੇ ਉਹ ਰਹਿ ਰਿਹਾ ਸੀ।
ਸਰ, ਜਿਹੜਾ ਦੋ ਲੱਖ।